ਰਾਵਣ ਨੂੰ ਆਖਰੀ ਸਮੇਂ ਪੁੱਛਿਆ ਗਿਆ ਸੀ, ਸ਼੍ਰੀ ਰਾਮਚੰਦਰ ਜੀ ਨੇ ਲక్ష్ਮਣ ਨੂੰ ਭੇਜਿਆ ਸੀ, ਰਾਵਣ ਐ ਲక్ష్ਮਣ, ਰਾਵਣ ਚਾਰ ਵੇਦ ਦਾ ਪਾਠੀ ਹੈ, ਪੰਡਤ ਸੀ, ਜਾ ਪੁੱਛ ਉਹਨੇ ਆਪਣੀ ਜ਼ਿੰਦਗੀ ਦਾ ਕੀ ਰਿਜ਼ਲਟ ਕੱਢਿਆ ਆਪਣੀ ਜ਼ਿੰਦਗੀ ਦਾ। ਲక్ష్ਮਣ ਰਾਵਣ ਦੇ ਸਿਰਹਾਣੇ ਵਾਲੇ ਪਾਸੇ, ਸਿਰ ਵਾਲੇ ਪਾਸੇ ਖੜਾ ਹੋ ਗਿਆ, ਕਿਉਂਕਿ ਰਣ ਭੂਮੀ 'ਚ ਪਿਆ ਸੀ ਰਾਵਣ। ਰਾਵਣ ਬੋਲਿਆ ਨਹੀਂ। ਲక్ష్ਮਣ ਜੀ ਵਾਪਸ ਆ ਗਏ। ਸ਼੍ਰੀ ਰਾਮਚੰਦਰ ਨੂੰ ਕਹਿਣ ਲੱਗੇ, ਮਹਾਰਾਜ ਉਹ ਤੇ ਬੋਲਿਆ ਨਹੀਂ। ਕਹਿੰਦੇ ਕਿਸ ਪਾਸੇ ਖੜਾ ਸੀ? ਕਹਿੰਦੇ ਸਿਰ ਵਾਲੇ ਪਾਸੇ। ਕਹਿੰਦੇ ਜਿਹਦੇ ਕੋਲੋਂ ਕੁਝ ਲੈਣਾ ਹੁੰਦਾ ਨਾ, ਉਹ ਪੈਰਾਂ ਵਾਲੇ ਪਾਸੇ ਖੜਾ ਹੋਣਾ ਪੈਂਦਾ, ਪੈਰਾਂ ਵਾਲੇ। ਉਹਦੇ ਅੰਦਰ ਗੁਣ ਵੀ ਸਨ ਰਾਵਣ ਦੇ ਅੰਦਰ। ਜਿੱਥੇ ਮੇਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਬਚਨ ਕਰਦੇ ਆ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਮ ਨੇ ਕਿਆ ਲੈ ਗਿਆ, ਮੂਰਖ ਦਾ ਦਰਜਾ ਦਿੱਤਾ। ਉੱਥੇ ਮੇਰੇ ਸਾਹਿਬ ਇਹ ਵੀ ਕਹਿੰਦੇ ਨੇ, ਸੰਮਨ ਜੋ ਇਸ ਪ੍ਰੇਮ ਕੀ ਦਮ ਕੇ ਹੋਤੀ ਸਾਠ, ਰਾਵਣ ਹੋਤੇ ਸੋ ਰੰਕ ਨ ਹੈ ਜਿਨ ਸਿਰ ਦੀਨੇ ਕਾਠ। ਰਾਵਣ ਸ਼ਿਵ ਜੀ ਦਾ ਪੁਜਾਰੀ ਸੀ, ਸ਼੍ਰੀ ਰਾਮਚੰਦਰ ਜੀ ਵਿਸ਼ਨੂੰ ਦੇ ਪੁਜਾਰੀ ਸਨ। ਤੇ ਕਿੰਨਾ ਤਿਆਗ ਕਰਨਾ ਪਿਆ ਆਪਣੇ ਮੁਰਸ਼ਿਦ ਨੂੰ ਮਨਾਉਣ ਵਾਸਤੇ, ਜਿਨ ਸਿਰ ਦੀਨੇ ਕਾਠ। ਤੇ ਮੂਰਖ ਦਾ ਦਰਜਾ ਵੀ ਮਹਾਰਾਜ ਦਿੱਤਾ। ਦੋਵੇਂ ਉਹਦੇ ਗੁਣ ਔਗਣ ਪ੍ਰਗਟ ਕੀਤੇ ਮੇਰੇ ਸਾਹਿਬ ਨੇ। ਇੱਕ ਭੁੱਲ ਵੱਡੀ ਹੋ ਗਈ ਰਾਵਣ ਕੋਲੋਂ ਤੇ ਮੂਰਖ ਦਾ ਦਰਜਾ ਮਿਲ ਗਿਆ।